ਸਤਿ ਸ਼੍ਰੀ ਅਕਾਲ ਦੋਸਤੋ, ਲਾਲਚ ਬੁਰੀ ਬਲਾ ਹੈ। ਪੁਰਾਣੇ ਸਮਿਆਂ ਦੀ ਗੱਲ ਹੈ ਕਿ ਇੱਕ ਗਰੀਬ ਪੰਡਤ ਸੀ, ਜਿਸ ਦੀ ਭਗਵਾਨ ਤੇ ਬਹੁਤ ਸ਼ਰਧਾ ਸੀ। ਉਸਨੇ ਪਿੰਡ ਦੇ ਹੀ ਇੱਕ ਮੰਦਰ ਵਿੱਚ ਰਮਾਇਣ ਦਾ ਪਾਠ ਸ਼ੁਰੂ ਕੀਤਾ ਤੇ ਇੱਕ ਸਾਲ ਬਾਅਦ ਭੋਗ ਪਾਉਣ ਦੀ ਅਰਦਾਸ ਕੀਤੀ। ਜਦੋਂ ਪੰਡਤਾਣੀ ਨੂੰ ਪਤਾ ਲੱਗਾ ਤਾਂ ਉਹ ਕਹਿਣ ਲੱਗੀ, ਤੈਨੂੰ ਇੱਕ ਸਾਲ ਦੇ ਰਮਾਇਣ ਪਾਠ ਨਾਲ ਕੀ ਮਿਲਣਾ ਹੈ? ਮੰਦਰ ਵਿੱਚ ਤੇ ਕੋਈ ਆਉਂਦਾ ਜਾਂਦਾ ਨਹੀਂ, ਨਾ ਹੀ ਕੋਈ ਪੈਸੇ ਹੀ ਹੋਣਾ, ਕਿਉਂ ਆਪਣਾ ਟਾਈਮ ਖਰਾਬ ਕਰਦੇ ਹੋ? ਕੋਈ ਹੋਰ ਕੰਮ ਕਾਰ ਕਰ ਲਵੋ, ਕੋਈ ਪੈਸਾ ਆਵੇਗਾ ਤੇ ਘਰ ਦਾ ਤੋਰੀ ਫੁਲਕਾ ਚੱਲਦਾ ਰਹੇਗਾ। ਪਰ ਪੰਡਤ ਦੀ ਸ਼ਰਧਾ ਸੀ। ਉਸਨੇ ਪੰਡਤਾਣੀ ਦੀ ਗੱਲ ਵੱਲ ਬਹੁਤਾ ਧਿਆਨ ਨਾ ਦਿੱਤਾ ਤੇ ਆਪਣੇ ਨੇਮ ਨਾਲ ਹਰ ਰੋਜ਼ ਰਮਾਇਣ ਦਾ ਪਾਠ ਕਰਦਾ ਗਿਆ। ਜਦੋਂ ਇੱਕ ਸਾਲ ਪੂਰਾ ਹੋ ਗਿਆ ਤੇ ਅਗਲੇ ਦਿਨ ਰਮਾਇਣ ਦਾ ਭੋਗ ਪੈਣਾ ਸੀ। ਉਸ ਸ਼ਾਮ ਨੂੰ ਰਾਮਚੰਦਰ ਜੀ ਦੀ ਮੂਰਤੀ ਵਿੱਚੋਂ ਆਵਾਜ਼ ਆਈ, ਹੇ ਹਨੂਮਾਨ ਜੀ, ਇਸ ਪੰਡਤ ਨੇ ਬੜੀ ਸ਼ਰਧਾ ਨਾਲ ਇੱਕ ਸਾਲ ਰਮਾਇਣ ਦਾ ਪਾਠ ਕੀਤਾ ਹੈ। ਇਹ ਘਰ ਤੋਂ ਵੀ ਬਹੁਤ ਗਰੀਬ ਹੈ। ਇਸ ਦੀ ਹੁਣ ਗਰੀਬੀ ਕੱਟ ਦਿੱਤੀ ਜਾਵੇ, ਇਸ ਨੂੰ ਪੈਸੇ ਦਿੱਤੇ ਜਾਣ। ਹਨੂਮਾਨ ਦੀ ਮੂਰਤੀ ਵਿੱਚੋਂ ਆਵਾਜ਼ ਆਈ, ਪ੍ਰਭੂ ਜੀ ਹੁਕਮ ਕਰੋ, ਕਿੰਨੇ ਪੈਸੇ ਦਿੱਤੇ ਜਾਣ? ਤਾਂ ਰਾਮਚੰਦਰ ਜੀ ਦੀ ਮੂਰਤੀ ਕਹਿਣ ਲੱਗੀ, ਇਸ ਨੂੰ 2000 ਮੋਹਰ ਦਿੱਤੀ ਜਾਵੇ। ਹਨੂਮਾਨ ਜੀ ਕਹਿਣ ਲੱਗੇ, ਠੀਕ ਹੈ ਭਗਵਾਨ ਜੀ, ਕੱਲ੍ਹ ਤੱਕ ਇਸ ਨੂੰ 2000 ਮੋਹਰ ਮਿਲ ਜਾਵੇਗੀ। ਇਹ ਸਾਰੀ ਵਾਰਤਾ ਮੰਦਰ ਕੋਲੋਂ ਲੰਘਦੇ ਜਾਂਦੇ ਸਾਹੂਕਾਰ ਨੇ ਸੁਣੀ, ਜੋ ਬਹੁਤ ਲਾਲਚੀ ਸੀ ਤੇ ਲੋਕਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਕੇ ਮਾਇਆ ਇਕੱਠੀ ਕਰਦਾ ਸੀ। ਇਹ ਵਾਰਤਾ ਸੁਣ ਕੇ ਉਹ ਸਾਹੂਕਾਰ ਸੋਚੀਂ ਪੈ ਗਿਆ, ਇਹ 2000 ਮੋਹਰ ਮੈਨੂੰ ਕਿਵੇਂ ਮਿਲ ਸਕਦੀ ਹੈ? ਸੋਚਦਾ ਸੋਚਦਾ ਪੰਡਤ ਦੇ ਘਰ ਪਹੁੰਚ ਗਿਆ ਤੇ ਪੰਡਤ ਨੂੰ ਕਹਿਣ ਲੱਗਾ, ਦੇਖ ਪੰਡਤਾ, ਤੂੰ ਕੱਲ੍ਹ ਰਮਾਇਣ ਦਾ ਭੋਗ ਪਾਉਣਾ ਹੈ ਮੰਦਰ ਵਿੱਚ। ਇਉਂ ਕਰ, ਆਹ ਫੜ 1000 ਮੋਹਰ ਤੇ ਜੋ ਕੱਲ੍ਹ ਜਿੰਨਾ ਚੜ੍ਹਾਵਾ ਹੋਇਆ ਉਹ ਸਾਰਾ ਮੇਰਾ ਹੋਵੇਗਾ। ਜਦੋਂ 1000 ਮੋਹਰ ਪੰਡਤਾਣੀ ਨੇ ਦੇਖੀ, ਉਹ ਖੁਸ਼ੀ ਵਿੱਚ ਝੂਮਣ ਲੱਗ ਪਈ। ਉਸਨੇ ਪੰਡਤ ਦੀ ਸਾਰੀ ਗਰੀਬੀ ਨਿਕਲ ਗਈ ਸੀ। ਪੰਡਿਤ ਨੇ ਹਾਂ ਕਰ ਦਿੱਤੀ, ਸੇਠ ਜੀ, ਜੋ ਕੱਲ੍ਹ ਵੀ ਕੁਝ ਹੋਇਆ ਸਭ ਤੁਹਾਡਾ। ਸਾਹੂਕਾਰ ਵੀ ਖੁਸ਼ ਹੋ ਗਿਆ। ਜਦੋਂ ਸਵੇਰ ਹੋਈ, ਸ਼ਾਹੂਕਾਰ ਸਵੇਰ ਤੋਂ ਹੀ ਮੰਦਰ ਵਿੱਚ ਜਾ ਕੇ ਬੈਠ ਗਿਆ। ਪੰਡਿਤ ਆਪਣੇ ਟਾਈਮ ਨਾਲ ਆਇਆ ਤੇ ਆ ਕੇ ਰਮਾਇਣ ਦਾ ਪਾਠ ਦਾ ਭੋਗ ਪਾਇਆ। ਇਸ ਮੰਦਰ ਵਿੱਚ ਤੇ ਪਹਿਲਾਂ ਹੀ ਕੋਈ ਨਹੀਂ ਆਉਂਦਾ ਜਾਂਦਾ ਸੀ, ਫੇਰ ਵੀ ਉਸ ਦਿਨ ਕਿਸਨੇ ਵੜਨਾ ਸੀ? ਪੰਡਿਤ ਨੇ ਭੋਗ ਪਾਇਆ ਤੇ ਆਪਣੇ ਘਰ ਚਲਾ ਗਿਆ। ਇਹ ਸਭ ਵੇਖ ਕੇ ਸ਼ਾਹੂਕਾਰ ਨੂੰ ਅੱਗ ਲੱਗ ਗਈ, ਆਪੇ ਤੋਂ ਬਾਹਰ ਹੋ ਗਿਆ। ਹਨੂਮਾਨ ਦੀ ਮੂਰਤੀ ਸਾਹਮਣੇ ਖਲੋ ਕੇ ਬੁਰਾ ਭਲਾ ਕਹਿਣ ਲੱਗ ਪਿਆ ਤੇ ਗੁੱਸੇ ਵਿੱਚ ਆ ਕੇ ਹਨੂਮਾਨ ਦੀ ਮੂਰਤੀ ਦੇ ਲੱਤ ਕੱਢ ਮਾਰੀ। ਜਦੋਂ ਲੱਤ ਮਾਰੀ, ਰੱਬ ਦੀ ਮਰਜ਼ੀ, ਲੱਤ ਮੂਰਤੀ ਵਿੱਚ ਫਸ ਗਈ। ਬਹੁਤ ਕੋਸ਼ਿਸ਼ ਕੀਤੀ ਪਰ ਲੱਤ ਨਾ ਨਿਕਲੀ। ਚੱਕਰ ਖਾ ਕੇ ਸਾਹੂਕਾਰ ਡਿੱਗ ਪਿਆ। ਜਦੋਂ ਸ਼ਾਹੂਕਾਰ ਨੂੰ ਹੋਸ਼ ਆਈ, ਉਸ ਸਮੇਂ ਰਾਮਚੰਦਰ ਜੀ ਦੀ ਮੂਰਤੀ ਹਨੂਮਾਨ ਨੂੰ ਕਹਿ ਰਹੀ ਸੀ ਕਿ ਹਨੂਮਾਨ ਜੀ, ਉਸ ਪੰਡਿਤ ਨੂੰ ਪੈਸੇ ਦੇ ਦਿੱਤੇ ਸਨ। ਹਨੂਮਾਨ ਦੀ ਮੂਰਤੀ ਕਹਿ ਰਹੀ ਸੀ ਕਿ ਭਗਵਾਨ ਜੀ, 1000 ਤੇ ਕੱਲ੍ਹ ਹੀ ਭੇਜ ਦਿੱਤਾ ਸੀ, ਬਾਕੀ ਇਸ ਸਾਹੂਕਾਰ ਦੀ ਲੱਤ ਫੜੀ ਹੈ, ਜਦੋਂ 1000 ਮੋਹਰ ਹੋਰ ਦੇ ਦੇਵੇਗਾ ਲੱਤ ਛੱਡ ਦੇਵਾਂਗਾ। ਜਦੋਂ ਸ਼ਾਹੂਕਾਰ ਨੇ ਇਹ ਗੱਲ ਸੁਣੀ ਤਾਂ ਪੀੜ ਦੇ ਮਾਰੇ ਲੱਗਾ ਰੌਲਾ ਪਾਉਣ। ਉੱਧਰ ਸ਼ਾਹੂਕਾਰ ਦੀ ਘਰਵਾਲੀ ਸਵੇਰ ਤੋਂ ਗਏ ਸ਼ਾਹੂਕਾਰ ਨੂੰ ਲੱਭਦੀ-ਲੱਭਦੀ ਜਦੋਂ ਮੰਦਰ ਦੇ ਨੇੜੇ ਪਹੁੰਚੀ ਤਾਂ ਸ਼ਾਹੂਕਾਰ ਦੀਆਂ ਚੀਕਾਂ ਸੁਣ ਕੇ ਮੰਦਰ ਦੇ ਅੰਦਰ ਗਈ ਤਾਂ ਸ਼ਾਹੂਕਾਰ ਨੂੰ ਲਮਕਦਾ ਵੇਖ ਹੈਰਾਨ ਹੋ ਗਈ। ਸ਼ਾਹੂਕਾਰ ਛੇਤੀ ਨਾਲ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਛੇਤੀ ਨਾਲ ਘਰੋਂ 1000 ਮੋਹਰ ਲੈ ਕੇ ਪੰਡਿਤ ਦੇ ਘਰ ਦੇ ਕੇ ਆ, ਮੇਰੀ ਇੱਥੋਂ ਜਾਨ ਛੁਡਵਾ। ਇਹ ਸੁਣ ਕੇ ਸ਼ਾਹੂਕਾਰ ਦੀ ਘਰਵਾਲੀ 1000 ਮੋਹਰ ਲੈ ਕੇ ਪੰਡਿਤ ਦੇ ਘਰ ਦੇ ਕੇ ਆਈ। ਫੇਰ ਕਦੇ ਜਾ ਕੇ ਸ਼ਾਹੂਕਾਰ ਦੀ ਜਾਨ ਛੁੱਟੀ ਤੇ ਅੱਗੇ ਤੋਂ ਸ਼ਾਹੂਕਾਰ ਨੇ ਲਾਲਚ ਕਰਨ ਤੋਂ ਤੌਬਾ ਕੀਤੀ ਤੇ ਮੁਆਫੀ ਮੰਗੀ ਤੇ ਚੰਗਾ ਜੀਵਨ ਬਤੀਤ ਕਰਨ ਦਾ ਪ੍ਰਣ ਕੀਤਾ। ਇਸ ਤੋਂ ਸਿੱਖਿਆ ਮਿਲਦੀਆਂ ਹਨ, ਇੱਕ ਤੇ ਪਰਮਾਤਮਾ ਤੇ ਪੂਰਾ ਵਿਸ਼ਵਾਸ ਬਣਾ ਕੇ ਰੱਖੋ, ਪਤਾ ਨਹੀਂ ਕਿਹੜੇ ਰੂਪ ਵਿੱਚ ਆ ਕੇ ਵਾਹਿਗੁਰੂ ਤੁਹਾਡੇ ਕਾਰਜ ਸਵਾਰ ਦੇਵੇ। ਦੂਜਾ, ਲਾਲਚ ਬੁਰੀ ਬਲਾ ਹੈ, ਇਸ ਤੋਂ ਬਚ ਕੇ ਰਹੋ ਜੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।